ਪੰਜਾਬ ਲਗਾਤਾਰ ਹੜ੍ਹਾਂ ਦੀ ਮਾਰ ਝੱਲ ਰਿਹਾ, ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ, ਜਿੱਥੇ ਬਿਆਸ ਤੇ ਰਾਵੀ ਜਿਹੜਾ ਖਾਸ ਕਰਕੇ ਮਾਝੇ ਦਾ ਏਰੀਆ ਜੋ ਪਾਕਿਸਤਾਨ ਬਾਰਡਰ ਦੇ ਨਾਲ ਲੱਗਦਾ, ਉਹ ਸਾਰਾ ਹੜ੍ਹਾਂ ਦੇ ਵਿੱਚ ਡੁੱਬਿਆ। ਦੂਜੇ ਪਾਸੇ ਘੱਗਰ ਦਰਿਆ ਜਿਹੜਾ ਉਸ ਦਾ ਪਾਣੀ ਲਗਾਤਾਰ ਚੜ੍ਹ ਰਿਹਾ ਤੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਮਾਰ ਵੀ ਕਰ ਰਿਹਾ। ਐਮਪੀ ਡਾਕਟਰ ਧਰਮਵੀਰ ਗਾਂਧੀ ਹੋਣੀ ਅੱਜ ਜਾਇਜ਼ਾ ਲੈਣ ਪਹੁੰਚੇ ਨੇ। ਗਾਂਧੀ ਸਾਹਿਬ, ਕਿਵੇਂ ਵੇਖਿਆ ਜਾਵੇ ਜੋ ਪੰਜਾਬ ਦੀ ਸਥਿਤੀ ਹੈ ਹੜ੍ਹਾਂ ਨੂੰ ਲੈ ਕੇ, ਚਾਹੇ ਉਹ ਮੈਂ ਜ਼ਿਕਰ ਕੀਤਾ?
ਬਹੁਤ ਚਿੰਤਾਜਨਕ ਹੈਗਾ ਆ। ਪੰਜਾਬ ਚੋਂ ਤਿੰਨ ਮੁੱਖ ਦਰਿਆ ਵਗਦੇ ਹੈਗੇ, ਰਾਵੀ, ਸਤਲੁਜ ਤੇ ਬਿਆਸ। ਉਹਨਾਂ 'ਚ ਵੀ ਮਤਲਬ ਹੜ੍ਹਾਂ ਵਾਲੀ ਹਾਲਤ ਪੈਦਾ ਹੋਈ ਹੈ। ਹਿਮਾਚਲ 'ਚ ਬਹੁਤ ਮੀਂਹ ਪਏ ਹੈਗੇ ਆ। ਪੰਜਾਬ, ਹਿਮਾਚਲ, ਰਾਵੀ ਵਾਸਤੇ ਅੱਪਰ ਰਿਪੇਰੀਅਨ ਰਾਜ ਹੈਗਾ ਕਸ਼ਮੀਰ ਤੇ ਲੋਅਰ ਰਿਪੇਰੀਅਨ ਰਾਜ ਹੈ ਪੰਜਾਬ। ਸਤਲੁਜ ਬਿਆਸ ਵਾਸਤੇ ਅੱਪਰ ਰਿਪੇਰੀਅਨ ਰਾਜ ਹੈ ਹਿਮਾਚਲ ਤੇ ਲੋਅਰ ਰਿਪੇਰੀਅਨ ਰਾਜ ਹੈ ਪੰਜਾਬ। ਸੋ ਹਿਮਾਚਲ ਤੋਂ ਬਾਅਦ, ਕਸ਼ਮੀਰ ਤੋਂ ਬਾਅਦ ਇਹ ਤਿੰਨੇ ਦਰਿਆ ਪੰਜਾਬ 'ਚ ਵੜਦੇ ਹੈਗੇ ਆ ਤੇ ਪੰਜਾਬ ਜੇ ਇਹਨਾਂ ਜਿਹੜੇ ਕੈਚਮੈਂਟ ਏਰੀਆ ਹਿਮਾਚਲ ਤੇ ਕਸ਼ਮੀਰ, ਜਿੱਥੇ ਬਾਰਿਸ਼ ਜ਼ਿਆਦਾ ਹੁੰਦੀ ਹੈ, ਤਾਂ ਇੱਥੇ ਲਾਜ਼ਮੀ ਹੈ ਕਿ ਪੰਜਾਬ ਦੇ ਹੜ੍ਹਾਂ ਨੇ ਚਪੇਟ 'ਚ ਆਉਣਾ ਹੈਗਾ। ਇਹੀ ਹੁੰਦੇ ਰਿਪੇਰੀਅਨ ਰਾਜ। ਅਸੀਂ ਰਿਪੇਰੀਅਨ ਰਾਜ ਹੈਗਾ। ਸਾਡਾ ਪਾਣੀ ਲਿਜਾਣ ਨੂੰ ਤਾਂ ਬਥੇਰੇ ਹੁਸ਼ਿਆਰ ਨੇ ਰਾਜਸਥਾਨ ਤੇ ਹਰਿਆਣੇ ਵਾਲੇ ਜਾਂ ਦਿੱਲੀ ਵਾਲੇ, ਪਰ ਜਿਹੜੀ ਸਾਡੀ ਅਸੀਂ ਦੁੱਖ ਦੀ ਘੜੀ ਜੋ ਝੱਲਦੇ, ਜੋ ਸੰਤਾਪ ਝੱਲਦੇ ਹੜ੍ਹਾਂ ਦਾ, ਸਾਡੀ ਜ਼ਮੀਨਾਂ ਖੁਰਦੀਆਂ, ਸਾਡੇ ਬੰਦੇ ਮਰਦੇ, ਸਾਡੇ ਪਸ਼ੂ ਧਨ ਮਰਦਾ, ਸਾਡਾ ਅਰਬਾਂ ਖਰਬਾਂ ਨੁਕਸਾਨ ਹਰ ਸਾਲ ਹੁੰਦਾ, ਜ਼ਿੰਦਗੀ ਅਸਤ ਵਿਅਸਤ ਹੁੰਦੀ ਹੈ, ਉਹਦਾ ਕੋਈ ਬਾਂਹ ਫੜਨ ਨੂੰ ਤਿਆਰ ਨਹੀਂ ਹੈਗਾ। ਸਾਡੇ ਪਾਣੀ ਵੰਡਣ ਵਾਸਤੇ ਸੈਂਟਰ ਤਿਆਰ ਸੀਗਾ, ਪਾਣੀ ਖੋਹਣ ਵਾਸਤੇ ਤਿਆਰ ਸੀਗਾ, ਜਿਹੜੇ ਬਾਕੀ ਨੁਕਸਾਨ ਹੈ ਰਿਪੇਰੀਅਨ ਰਾਜ ਹੋਣ ਦੇ ਜਿਹੜੇ ਉਹ ਦਰਿਆ ਕਰਦੇ ਹੈਗੇ, ਉਹ ਸਾਡੀ ਕੋਈ ਬਾਂਹ ਫੜਨ ਨੂੰ ਤਿਆਰ ਨਹੀਂ ਹੈਗੀ ਹੈ। ਔਰ ਪੰਜਾਬ ਸਰਕਾਰ ਦੀ ਨਲਾਇਕੀ ਹੈਗੀ ਕਿ ਕੇਂਦਰ ਦੇ ਉੱਤੇ ਉੱਥੇ ਜਾ ਕੇ ਧਰਨੇ ਮਾਰ ਕੇ ਜਿਹੜਾ RDF ਹੈ 8000 ਕਰੋੜ ਦੇ ਕਰੀਬ, ਉਹਨੂੰ ਰਿਲੀਜ਼ ਕਰਾਉਣ ਤੇ ਉਹਦੇ ਨਾਲ ਜਿਹੜਾ ਮੈਕਸਿਮਮ ਰਿਲੀਫ ਹੈਗਾ ਤਿੰਨੇ ਦਰਿਆਵਾਂ ਦੇ ਤੇ ਇਸ ਘੱਗਰ ਦਰਿਆ ਦੇ, ਚੌਹਾਂ ਦਰਿਆਵਾਂ ਦਾ ਜੋ ਨੁਕਸਾਨ ਹੈ ਲੋਕਾਂ ਨੂੰ ਹੋਇਆ, ਉਹਦੇ ਭਰਪਾਈ ਕੀਤੀ ਜਾਵੇ ਜੀ।
ਜਲ ਸਰੋਤ ਮੰਤਰੀ ਬਰਿੰਦਰ ਗੋਇਲ ਕਹਿੰਦੇ ਕਿ ਅਸੀਂ ਜੂਨ ਦੇ ਵਿੱਚ ਪਾਣੀ ਛੱਡਣ ਲਈ ਕਿਹਾ ਸੀ, ਜੇ ਉਦੋਂ ਤੋਂ ਹੁਣ ਤੱਕ ਛੱਡਿਆ ਜਾ ਰਿਹਾ ਹੁੰਦਾ ਤਾਂ BBMB ਸਾਡੀ ਗੱਲ ਮੰਨਦੀ, ਤਾਂ ਇਹ ਤਬਾਹੀ ਨਹੀਂ ਸੀ ਹੋਣੀ।
ਹਾਂ ਬਿਲਕੁਲ, ਬਹੁਤ ਇਕੱਲੇ ਉਹਨਾਂ ਦੇ ਬਿਨਾਂ ਜਲ ਸਰੋਤ ਮੰਤਰੀ ਦੀ ਗੱਲ ਨਹੀਂ ਹੈਗੀ ਹੈ, ਜਿਹੜੇ ਚੀਫ ਇੰਜੀਨੀਅਰ ਨੇ ਵਾਟਰ ਰਿਸੋਰਸ ਦੇ, ਉਹਨਾਂ ਦਾ ਕਹਿਣਾ ਹੈਗਾ ਕਿ ਇਹ ਭਾਖੜਾ ਦੀ ਜਿਹੜੀ ਪਾਣੀ ਛੱਡਣ ਦੀ ਜਿਹੜੀ ਪ੍ਰਕਿਰਿਆ ਹੈਗੀ ਹੈ, ਇਹ ਬਹੁਤ ਨੁਕਸਦਾਰ ਹੈਗੀ ਹੈ। ਇਹ ਅਕਸਰ ਪੰਜਾਬ 'ਚ ਹੜ੍ਹਾਂ ਵਾਸਤੇ ਜ਼ਿੰਮੇਵਾਰ ਹੈ BBMB। ਹਾਂਜੀ।
ਤੇ ਫਿਰ ਕੇਂਦਰ ਸਰਕਾਰ ਤੋਂ ਲਗਾਤਾਰ ਫੰਡ ਦੀ ਮੰਗ ਕੀਤੀ ਜਾ ਰਹੀ ਹੈ। ਦੂਜੇ ਪਾਸੇ ਸੁਨੀਲ ਜਾਖੜ ਕਹਿੰਦੇ ਕਿ 625 ਕਰੋੜ ਰੁਪਏ ਜਿਹੜਾ ਉਹ ਜਾਰੀ ਕਰਤਾ ਸੀ, ਜਿਨ੍ਹਾਂ ਦੇ ਵਿੱਚੋਂ 200-250 ਕਰੋੜ ਰੁਪਇਆ ਜਿਹੜਾ ਉਹ ਪੰਜਾਬ ਕੋਲ ਪਹੁੰਚ ਗਿਆ ਸੀ, ਪਰ ਪ੍ਰਬੰਧ ਨਹੀਂ ਕੀਤੇ ਗਏ। ਪੰਜਾਬ ਦੇ ਵਿੱਚ ਜੇਕਰ ਇਹਦੇ ਪ੍ਰਬੰਧ ਕੀਤੇ ਜਾਂਦੇ, ਪਹਿਲਾਂ ਕੋਈ ਸਾਂਭਿਆ ਜਾਂਦਾ, ਤਾਂ ਸ਼ਾਇਦ ਅਜਿਹਾ ਨਾ ਹੁੰਦਾ।
ਦੇਖੋ, ਇਸ ਗੱਲ 'ਚ ਕਾਫੀ ਸੱਚਾਈ ਹੈਗੀ ਹੈ। ਮੈਂ ਪਟਿਆਲੇ ਬੜੀ ਨਦੀ ਦੇਖੀ ਸੀ ਅੱਜ ਤੋਂ 20 ਦਿਨ ਪਹਿਲਾਂ, ਤਾਂ ਜਿਹੜੀ ਆ ਜੰਗਲੀ ਬੂਟੀ ਸੀਗੀ, ਸਾਰੀ ਬੜੀ ਨਦੀ ਉਹਨਾਂ ਭਰੀ ਪਈ ਸੀ, ਉਹ ਸਾਫ਼ ਹੋਣੀ ਚਾਹੀਦੀ ਸੀ। ਗਰਮੀਆਂ ਗਰਮੀਆਂ ਅਪ੍ਰੈਲ ਮਈ ਵਿੱਚ ਉਹ 'ਤੇ ਕੋਈ ਕੰਮ ਨਹੀਂ ਹੋਇਆ। ਇਸ ਤਰ੍ਹਾਂ ਹੀ ਘੱਗਰ ਦਾ ਸਨ ਅੱਜ ਤੇ ਪਿਛਲੇ 25 ਸਾਲ ਤੋਂ ਕਦੀ ਵੀ ਘੱਗਰ ਦੀ ਰੈਗੂਲਰ ਸਫਾਈ, ਜੋ ਇਸ ਫਲੋਰ ਨੂੰ ਕਾਇਮ ਰੱਖਣ ਵਾਸਤੇ ਫਲੋਰ ਨੂੰ ਅਨਇੰਪੀਡਡ ਜਾਂ ਫਲੋਰ ਨੂੰ ਰੋਕੇ ਨਾ ਕੋਈ ਜੜੀ ਬੂਟੀ ਜਾਂ ਕੋਈ ਹੋਰ ਜਿਹੜਾ ਵਾਧਾ ਹੈਗੀ ਉਹ ਨਾ ਹੋਵੇ, ਤੇ ਉਹ ਇਹ ਨਾ ਘੱਗਰ ਦੀ ਹੋਈ ਹੈ। ਸੋ ਪੰਜਾਬ ਸਰਕਾਰ ਦੀ ਗੈਰ ਸੰਜੀਦਗੀ ਹੈ ਕਿ ਜਿੰਨੇ ਨਦੀਆਂ ਨਾਲੇ ਹੈਗੇ ਆ, ਜਿੰਨੇ ਡਰੇਨਾਂ ਹੈਗੀਆਂ, ਜਿਹੜੀ ਉਹਨਾਂ ਦੀ ਸਫਾਈ ਵਾਸਤੇ ਬਜਟ ਹੈਗਾ, ਜਾਂ ਉਹ ਅਲਾਟ ਘੱਟ ਕਰਦੇ ਆ ਜਾਂ ਜਿਹੜਾ ਅਲਾਟ ਕਰਦੇ ਆ ਉਹ ਬਾਅਦ 'ਚ ਖੁਰਦ-ਬੁਰਦ ਹੋ ਜਾਂਦਾ ਤੇ ਅਸਲੀ ਕੰਮ ਨਹੀਂ ਹੁੰਦਾ। ਜਿਸ
ਪਰ ਦੂਜੇ ਪਾਸੇ BBMB ਦੇ ਵਿੱਚ ਜਿਹੜੀ ਪੰਜਾਬ ਦੀ ਹਿੱਸੇਦਾਰੀ ਘਟੀ ਹੈ, ਉਹਦਾ ਇਹ ਨੁਕਸਾਨ ਵੀ ਪੰਜਾਬ ਨੂੰ ਝੱਲਣਾ ਪੈ ਰਿਹਾ।
ਬਿਲਕੁਲ ਝੱਲਣਾ ਪੈ ਰਿਹਾ, ਕਿਉਂਕਿ ਸਾਡੀ ਸੇ ਨਹੀਂ, ਸਾਡੀ ਧਿਰ ਖਤਮ ਕਰਤੀ। ਜਿਹੜਾ ਮੈਂਬਰ ਸੀਗਾ ਸਾਡਾ ਇੱਕ ਇਲੈਕਟ੍ਰੀਕਲ, ਉਹ ਸਾਡਾ ਮੈਂਬਰ ਦਾ ਪੋਸਟ ਖਤਮ ਕਰਤੀ ਹੈ, ਸਾਡਾ ਕੰਟਰੋਲ ਖਤਮ ਕਰਤਾ ਹੈਗਾ। ਉੱਤੇ ਜਿਹੜੀ ਸਾਡੀ ਸਿਕਿਉਰਿਟੀ ਸੀ ਪੰਜਾਬ ਪੁਲਿਸ ਦੀ, ਉਹ ਹਟਾ ਕੇ CRPF ਲਾਤੀ ਹੈਗੀ ਹੈ। ਸੋ ਸਾਰੇ ਤਰ੍ਹਾਂ ਨਾਲ ਪੰਜਾਬ ਨੂੰ ਘਾਟੇ ਵੱਲ ਦੀ ਹਾਲਤ ਵਿੱਚ ਇਹ ਸਰਕਾਰ ਨੇ, ਸੈਂਟਰ ਸਰਕਾਰ ਲੱਗੀ ਹੋਈ ਹੈ ਪੰਜਾਬ ਨੂੰ ਤਬਾਹ ਕਰਨ ਵਾਸਤੇ, ਪੰਜਾਬ ਦਾ ਹੌਸਲਾ ਭੰਨਣ ਵਾਸਤੇ। ਪਰ ਪੰਜਾਬੀ ਨੇ ਕਦੀ ਈਣ ਨਹੀਂ ਮੰਨੀ। ਪੰਜਾਬ ਨੇ ਦਿਖਾਇਆ, ਪੰਜਾਬ ਦੇ ਕਿਸਾਨਾਂ ਨੇ ਕਿਵੇਂ 2-1.5 ਸਾਲ ਲਗਾਤਾਰ ਦਿੱਲੀ ਦੀ ਬਰੂਹਾਂ ਤੇ ਬੈਠ ਕੇ ਸ਼ਹੀਦੀਆਂ ਪਾ ਕੇ ਵੀ ਮੋਦੀ ਨੂੰ ਝੁਕਣ ਵਾਸਤੇ ਮਜਬੂਰ ਕੀਤਾ। ਔਰ ਜੇ ਪ੍ਰੋਪਰ ਸਰਕਾਰ ਬਣਦੀ ਹੈ, ਲੋਕਾਂ ਦੀ ਸਰਕਾਰ ਬਣਦੀ ਹੈ, ਕੋਈ ਜਿਹੜੀ ਪੰਜਾਬ ਦੇ ਮੁੱਦਿਆਂ ਤੇ ਸੰਵੇਦਨਸ਼ੀਲ ਹੈਗੀ ਹੈ, ਉਹ ਲਾਜ਼ਮੀ ਤੌਰ ਤੇ ਆਉਣ ਵਾਲੇ ਸਮੇਂ 'ਚ ਸੈਂਟਰ ਕੋਲ ਆਪਣੇ ਹੱਕ ਲੈ ਕੇ ਰਹੂਗੀ।
ਜਿਹੜਾ ਮੰਡ ਏਰੀਏ ਦੇ ਵਿੱਚ ਕਿਸਾਨ ਹੈ ਗਾਂਧੀ ਸਾਹਿਬ, ਉਹ ਕਹਿੰਦੇ ਕਿ ਦੋ ਤਰ੍ਹਾਂ ਦੇ ਬੰਨ੍ਹ ਨੇ ਕਹਿੰਦੇ ਸਾਡੇ ਇੱਥੇ, ਇੱਕ ਤਾਂ ਜਿਹਨੂੰ ਸਰਕਾਰ ਮੰਨਦੀ ਹੈ ਧੁੱਸੀ ਬੰਨ੍ਹ ਜਿਹੜਾ, ਇੱਕ ਜਿਹੜੇ ਦੂਜੇ ਬੰਨ੍ਹ ਨੇ ਕਹਿੰਦੇ ਉਹਨੂੰ ਕੋਈ ਸਰਕਾਰ ਤੇ ਪ੍ਰਸ਼ਾਸਨ ਕਹਿੰਦਾ ਪ੍ਰਾਈਵੇਟ ਬੰਨ੍ਹ ਨੇ, ਪਰ ਮਾਰ ਕਹਿੰਦੇ ਸਾਡੀ ਮਾਲਕੀ ਜ਼ਮੀਨਾਂ ਨੇ, ਉਹਨਾਂ ਦੇ ਵਿੱਚ ਰੇਤਾ 1.5-1.5 2-2 ਫੁੱਟ ਭਰਦਾ, ਉਸ ਤੋਂ ਬਾਅਦ ਨਾ ਤਾਂ ਸਾਨੂੰ ਰੇਤਾ ਕੱਢਣ ਦਿੱਤਾ ਜਾਂਦਾ ਤੇ ਨਾ ਹੀ ਕਹਿੰਦੇ ਕਿ ਮੁੜ ਕੇ ਸਾਨੂੰ ਸਾਲਾਂ ਬੱਧੀ ਜਿਹੜਾ ਆਬਾਦ ਕਰਨੀ ਲੱਗਦੀ ਨਾ, 23 ਤੋਂ ਬਾਅਦ ਫਿਰ ਚੀਜ਼ ਫੇਰ ਆ ਗਿਆ।
ਹਾਂਜੀ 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 ਹਾਂਜੀ, ਯੈਸ ਯੈਸ ਯੈਸ, ਬਿਲਕੁਲ ਜੀ, ਬਿਲਕੁਲ। ਬਹੁਤ ਵੱਡਾ ਜਿਹੜਾ ਰੇਤਾ ਆ ਜਾਂਦਾ, ਉਹਦੇ ਮੁੜ ਕੇ ਰੇਤਾ ਚੱਕਣਾ, ਮੁੜ ਕੇ ਜ਼ਮੀਨ ਨੂੰ ਵਾਹੀਯੋਗ ਤੇ ਫਸਲ ਦੇਣ ਯੋਗ ਬਣਾਉਣਾ, ਬਹੁਤ ਵੱਡੀ ਤਰੱਦਦ ਕਰਨਾ ਪੈਂਦਾ, ਬੜਾ ਪੈਸਾ ਖਰਚ ਆਉਂਦਾ ਹੈਗਾ। ਔਰ ਹਰ ਦੂਏ ਤੀਏ ਸਾਲ ਜੇ ਉਹਨਾਂ ਨੇ ਕੰਮ ਕਰਨਾ ਪਵੇ ਤਾਂ ਆਮਦਨਾਂ ਸੁਆਹ ਹੋਣੀਆਂ, ਖੇਤੀਬਾੜੀ ਆਪੇ ਘਾਟਿਆ ਘਾਟਿਆ ਧੰਦਾ ਬਣਨਾ ਹੈਗਾ। ਤੇ ਦੂਜੇ ਪਾਸੇ ਇਹ ਵੀ ਗੱਲ ਇੰਨੀ ਦਰੁਸਤ ਹੈ ਕਿ ਅਸੀਂ ਆਪਣੇ ਖੇਤ 'ਚ ਤਾਂ ਮਿੱਟੀ ਦਾ ਇੱਕ ਟੋਕਰਾ ਨਹੀਂ ਚੱਕ ਸਕਦੇ, ਮਿੱਟੀ ਦਾ ਇੱਕ ਬੱਠਲ ਨਹੀਂ ਆਪਾਂ ਰੇਤਾ ਚੱਕ ਸਕਦੇ। ਤੇ ਜਿਹੜੇ ਖਨਨ ਮਾਫੀਆ ਹੈਗਾ ਜੀ, ਸਾਰੇ ਹੀ ਸ਼ਾਮਲ ਨੇ, ਸਾਰੇ MLA ਸ਼ਾਮਲ ਨੇ, ਸਾਰੇ ਇਹਦੇ ਵੱਡੇ ਵੱਡੇ ਜਿਹੜੇ ਸਾਰੀਆਂ ਪਾਰਟੀਆਂ ਦੇ ਬੰਦੇ ਸ਼ਾਮਲ ਸੀਗੇ, ਉਹਨਾਂ ਨੇ ਪੰਜਾਬ ਨੂੰ ਲੁੱਟ ਕੇ ਖਾ ਲਿਆ। ਹਜ਼ਾਰਾਂ ਕਰੋੜਾਂ ਰੁਪਏ ਦਾ ਜਿਹੜਾ ਬਜਟ ਹੈਗਾ, ਜਿਹੜਾ ਲੁੱਟ ਹੈਗੀ ਹੈ, ਉਹ ਇਹਨਾਂ MLA ਨੇ ਕੀਤੀ ਹੈਗੀ।
ਉਹ ਕਹਿੰਦੇ ਕਿ ਜੇ ਅਸੀਂ ਰੇਤਾ ਚੱਕਣ ਦੀ ਕੋਸ਼ਿਸ਼ ਵੀ ਕਰਦੇ ਹਾਂ, ਅਸੀਂ ਤਾਂ ਬੰਨ੍ਹ ਵੀ ਬੰਨ੍ਹਣ ਦੀ ਕੋਸ਼ਿਸ਼, ਸਾਡੇ ਤੇ ਪਰਚੇ ਹੋ ਜਾਂਦੇ ਆ।
ਬਿਲਕੁਲ ਬਿਲਕੁਲ, ਮੈਂ ਸਹਿਮਤ ਹਾਂ ਉਹਨਾਂ ਕਿਸਾਨ ਵੀਰਾਂ ਨਾਲ, ਬਿਲਕੁਲ ਠੀਕ ਹੈ ਤੁਹਾਡੀ।
ਕਿ ਇਹਦਾ ਹੱਲ ਕੀ ਹੈ ਫਿਰ ਗਾਂਧੀ ਸਾਹਿਬ, ਕਿਉਂਕਿ ਤੁਹਾਡਾ ਲੰਬਾ ਤਜਰਬਾ ਪੰਜਾਬ ਦੇ ਪਾਣੀ ਤੇ ਲਗਾਤਾਰ ਤੁਸੀਂ ਪਿਛਲੇ ਸਮੇਂ ਤੋਂ ਰਿਸਰਚ ਕਰਦੇ ਹੋ।
ਬਿਲਕੁਲ ਜੀ, ਦੇਖੋ, ਹਾਲਤ ਇਹੀ ਹੈ ਕਿ ਸਾਡੇ ਜਿਹੜੇ ਰਿਪੇਰੀਅਨ ਹੱਕ ਹੈ ਉਹ ਬਹਾਲ ਹੋਣੇ ਚਾਹੀਦੇ ਆ। ਜੇ ਨੁਕਸਾਨ ਅਸੀਂ ਝੱਲਣਾ ਹੈਗਾ ਤਾਂ ਫਾਇਦੇ ਵੀ ਸਾਨੂੰ ਮਿਲਣੇ ਚਾਹੀਦੇ ਆ। ਅੰਗਰੇਜ਼ਾਂ ਵੇਲੇ ਜਦੋਂ ਬੀਕਾਨੇਰ ਦੇ ਰਾਜੇ ਨੇ ਪਾਣੀ ਮੰਗਿਆ ਸੀ ਤਾਂ ਗੰਗ ਕਨਾਲ ਰਾਹੀਂ ਪਾਣੀ ਦਿੱਤਾ ਅੰਗਰੇਜ਼ਾਂ ਨੇ, ਇਹ ਕਹਿ ਕੇ ਕਿ ਪੰਜਾਬ ਤੁਹਾਨੂੰ ਪਾਣੀ ਦਊਗਾ ਪਰ ਤੁਹਾਨੂੰ ਪੰਜਾਬ ਨੂੰ ਮੁਆਵਜ਼ਾ ਦੇਣਾ ਪੈਣਾ, ਪੈਸੇ ਦੇਣੇ ਪੈਣੇ। ਪੰਜਾਬ ਨੇ ਪਾਣੀ ਮੁੱਲ ਦਿੱਤਾ ਹੈਗਾ ਬੀਕਾਨੇਰ ਰਾਜ ਨੂੰ, ਨਾਭਾ ਸਟੇਟ ਨੂੰ ਤੇ ਜੀਂਦ ਸਟੇਟ ਨੂੰ ਅਸੀਂ ਮੁੱਲ ਪਾਣੀ ਦਿੱਤਾ ਹੈ।
ਹੁਣ ਹਰਿਆਣੇ ਨੂੰ ਅਸੀਂ ਦਿੰਦੇ ਹਾਂ, ਪਰ ਹਰਿਆਣਾ ਕਹਿ ਰਿਹਾ ਕਿ ਸਾਨੂੰ ਹੋਰ ਪਾਣੀ ਨਾ ਦਿਓ, ਕਹਿੰਦੇ ਘਟਾ ਦਿਓ।
ਕਿਉਂ ਨਾ ਹੁਣ ਉਹਨਾਂ ਨੂੰ ਪਤਾ ਕਿ ਪੰਜਾਬ ਹੜ੍ਹਦਾ ਪਿਆ, ਹੁਣ ਕੀ ਲੋੜ ਆ ਉਹਨਾਂ ਨੂੰ? ਜਦੋਂ ਪੰਜਾਬ 'ਚ ਪਾਣੀ ਚਾਹੀਦਾ ਸੀਗਾ ਤਾਂ ਉਹਨਾਂ ਨੂੰ ਆਪਣਾ ਵਾਧੂ ਪਾਣੀ ਲੈ ਕੇ ਹੋਰ ਵਾਧੂ ਪਾਣੀ ਮੰਗਦੇ ਪਏ ਸੀ। ਹਾਂਜੀ।
ਤਾਂ ਇਹ ਸਨ ਡਾਕਟਰ ਧਰਮਵੀਰ ਗਾਂਧੀ, ਜੋ ਕਿ ਇੱਥੇ ਘੱਗਰ ਦਰਿਆ ਦੇ ਉੱਤੇ ਜਿਹੜਾ ਉਹ ਜਾਇਜ਼ਾ ਲੈਣ ਦੇ ਲਈ ਪਹੁੰਚੇ ਸੀ ਤੇ ਉਹਨਾਂ ਦੇ ਨਾਲ ਪੰਜਾਬ ਦੇ ਵੀ ਮੌਜੂਦਾ ਸਥਿਤੀ ਦੇ ਉੱਤੇ ਗੱਲਬਾਤ ਕੀਤੀ ਹੈ। ਇਹ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ the Punjabi link ਦੇ ਨਾਲ।